ਲੋ ਬਈ ਮਿੱਤਰੋ, ਅੱਜ ਆਪਾਂ ਪਿੰਡ ਰਾਣਵਾਂ ਆਏ ਸੀ ਤੇ ਰਾਣਵਾਂ ਦੇ ਵਿੱਚ ਤਿੰਨ ਸਕੂਲ ਨੇ ਤੇ ਇੱਕ ਸਕੂਲ ਹੈਗਾ ਪ੍ਰਾਈਵੇਟ ਸਕੂਲ ਦਾ ਨਾਮ ਆ ਸੰਤ ਈਸ਼ਰ ਸਿੰਘ Public Senior Secondary School Ranwan. ਤੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਦੋ ਸਰਕਾਰੀ ਸਕੂਲ ਵੀ ਹਨ। ਇੱਕ ਸਕੂਲ ਹੈਗਾ ਜੀ ਮਿਡਲ ਸਕੂਲ, ਜੋ ਕਿ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ, ਇਹ ਇੱਕ ਹੈਗਾ ਜੀ ਪ੍ਰਾਇਮਰੀ ਸਕੂਲ, ਜੋ ਕਿ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਬਣਿਆ ਹੋਇਆ ਆ। ਤੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਂ ਤੇ ਇੱਕ ਕਾਲਜ ਵੀ ਆ ਤੇ ਇੱਥੇ ਮਕੈਨੀਕਲ ਇੰਜੀਨੀਅਰ ਵਰਗੇ ਜਿਹੜੇ ਕੋਰਸ ਕਰਵਾਏ ਜਾਂਦੇ ਨੇ, ਜੋ ਕਿ ਹੱਥੀਂ ਸਕਿੱਲਾਂ ਵਾਲੇ ਕੋਰਸ ਹੁੰਦੇ ਹਨ। ਤੇ ਇਹ ਜਿਹੜੇ ਕੋਰਸ ਨੇ ਜ਼ਿੰਦਗੀ ਦੇ ਵਿੱਚ ਬੜੇ ਕੰਮ ਹੁੰਦੇ ਹਨ, ਇਹਨਾਂ ਕੋਰਸਾਂ ਨੂੰ ਕਰਕੇ ਬੰਦਾ ਭੁੱਖਾ ਨਹੀਂ ਮਰ ਸਕਦਾ। ਤੇ ਸਕੂਲ ਦੇ ਥੋੜ੍ਹਾ ਜਿਹਾ ਅੱਗੇ ਤੇ ਬਿਲਕੁਲ ਸਾਹਮਣੇ ਹੀ ਇੱਕ ਪਿੰਡ ਦੇ ਵਿੱਚ ਜਿਹੜੀ ਗੁੱਗਾ ਮਾੜੀ ਵੀ ਸਾਨੂੰ ਦਿਖੀ, ਜੋ ਕਿ ਬਹੁਤ ਸੋਹਣੀ ਬਣੀ ਹੋਈ ਸੀ ਤੇ ਇਹਦਾ ਦ੍ਰਿਸ਼ ਬੜਾ ਸੋਹਣਾ ਬਣਿਆ ਸੀ। ਤੇ ਮੈਂ ਤੇ ਮੇਰੇ ਹਰਸ਼ ਭਰਾ ਨੇ ਆ ਕੇ ਸਪੈਸ਼ਲੀ ਮੱਥਾ ਟੇਕਿਆ ਤੇ ਬਹੁਤ ਵਧੀਆ ਸਾਨੂੰ ਇੱਥੇ ਆ ਕੇ ਲੱਗਿਆ। ਬਹੁਤ ਸੋਹਣੇ ਸੋਹਣੇ ਆ ਇੱਥੇ ਸਾਨੂੰ ਆਕਰਸ਼ਕ ਮੂਰਤੀਆਂ ਦਿਖੀਆਂ ਤੇ ਨਾਲ ਹੀ ਸਾਹਮਣੇ ਮਤਲਬ ਇੱਕ ਟਿਊਬਵੈੱਲ ਵੀ ਆ ਤੇ ਪਿੰਡ ਵਾਲੇ ਵੀਰਾਂ ਦੀਆਂ, ਭਰਾਵਾਂ ਦੀਆਂ ਜਿਹੜੀਆਂ ਪਾਣੀ ਦੀਆਂ ਲੋੜਾਂ ਨੇ ਇੱਥੋਂ ਹੀ ਜਿਹੜੀਆਂ ਪੂਰੀਆਂ ਹੋ ਜਾਂਦੀਆਂ ਨੇ। ਤੇ ਪਿੰਡ ਦੇ ਵਿੱਚ ਬਹੁਤ ਸੋਹਣੇ ਸੋਹਣੇ ਸਾਨੂੰ ਕੋਠੀਆਂ, ਘਰ ਤੇ ਬਹੁਤ ਸੋਹਣੇ ਸੋਹਣੇ ਜਿਹੜੀ ਸਾਨੂੰ ਬੀਹੀਆਂ ਲੱਗੀਆਂ। ਤੇ ਪਿੰਡ ਦੇ ਵਿੱਚ ਜਿਹੜਾ ਸਾਨੂੰ ਜਦੋਂ ਅਸੀਂ ਅੱਗੇ ਗਏ ਤਾਂ ਸਾਨੂੰ ਇੱਕ ਗੁਰੂ ਘਰ ਵੀ ਦਿਖਿਆ ਤੇ ਬਹੁਤ ਸੋਹਣਾ ਗੁਰੂ ਘਰ ਜਿਹੜਾ ਇਹ ਬਣਿਆ ਹੋਇਆ ਆ। ਤੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਇੱਕ ਟੋਭਾ ਵੀ ਹੈ ਜੀ। ਤੇ ਦੇਖੋ ਟੋਭਾ ਵੀ ਆ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਆ। ਤੇ ਇਹ ਆ ਜੀ ਪਿੰਡ ਦੀ ਮੇਨ ਸੱਥ, ਜਿੱਥੇ ਸਾਡੇ ਬਜ਼ੁਰਗ ਬੈਠ ਕੇ ਤਾਸ਼ ਵੀ ਖੇਡਦੇ ਨੇ। ਤੇ ਇੱਥੇ ਮੈਨੂੰ ਸਾਡੇ ਨੌਜਵਾਨ ਵੀਰ ਮਿਲੇ, ਮੈਨੂੰ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਬੜਾ ਵਧੀਆ ਲੱਗਿਆ ਤੇ ਬਹੁਤ ਹੀ ਮਿੱਠੇ ਸੁਭਾਅ ਦੇ ਮਾਲਕ ਸੀਗੇ ਸਾਡੇ ਵੀਰ। ਤੇ ਜਦੋਂ ਅਸੀਂ ਬਲੌਗ ਬਣਾਉਂਦੇ ਹਾਂ ਪਿੰਡਾਂ ਦੇ, ਤਾਂ ਉਹ ਜਿਹੜੇ ਬਲੌਗ ਆ ਹਰ ਇੱਕ ਮਤਲਬ ਵਿਅਕਤੀ ਤੱਕ ਪਹੁੰਚ ਹੀ ਜਾਂਦੇ ਨੇ। ਤੇ ਇੱਥੇ ਮਤਲਬ ਸਾਨੂੰ ਉਹ ਵੀ ਵੀਰ ਵੀ ਮਿਲੇ ਜੋ ਕਿ ਸਾਡੀ ਵੀਡੀਓ ਨੂੰ, ਬਲੌਗਸ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ। ਤੇ ਫਿਰ ਆਪਾਂ ਵੀ ਉਹਨਾਂ ਦਾ ਮਾਣ ਤਾਣ ਕੀਤਾ ਤੇ ਆਪਾਂ ਉਹਨਾਂ ਨੂੰ ਬਲੌਗ ਦੇ ਵਿੱਚ ਲਿਆ। ਤੇ ਪਿੰਡ ਦੇ ਵਿੱਚ ਪੰਜ ਗੁਰੂ ਘਰ ਹਨ। ਪਿੰਡ ਦੇ ਵਿੱਚ ਤਿੰਨ ਗੁਰੂ ਘਰ ਜਿਹੜੇ ਪਿੰਡ ਦੇ ਅੰਦਰ ਹਨ ਤੇ ਦੋ ਗੁਰੂ ਘਰ ਪਿੰਡ ਤੋਂ ਬਾਹਰ ਹਨ ਮੇਨ ਰੋਡ ਤੇ। ਤੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਹੈ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਆ ਗੁਰਦੁਆਰਾ ਸ਼੍ਰੀ ਗੋਬਿੰਦਗੜ੍ਹ ਸਾਹਿਬ ਰਾਣਵਾਂ, ਜੋ ਕਿ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਬਾਕੀ ਨੂੰ ਤੁਸੀਂ ਪਿੰਡ ਦਾ ਪੂਰਾ ਬਲੌਗ ਦੇਖਣਾ ਚਾਹੁੰਦੇ ਹੋ ਪਾਰਟ ਟੂ, ਤਾਂ ਵੀਡੀਓ ਨੂੰ ਪੰਜ ਸੌ ਬੰਦਿਆਂ ਨੂੰ ਸ਼ੇਅਰ ਕਰੋ ਤੇ ਸੌ ਕਮੈਂਟ ਕਰੋ, ਫਿਰ ਆਪਾਂ ਪਿੰਡ ਦਾ ਪਾਰਟ ਟੂ ਜ਼ਰੂਰ ਲੈ ਕੇ ਆਵਾਂਗੇ। ਵੀਡੀਓ ਨੂੰ ਕਰੋ ਸ਼ੇਅਰ ਤੇ ਪੇਜ ਨੂੰ ਕਰੋ ਫੋਲੋ। ਧੰਨਵਾਦ ਜੀ ਬਹੁਤ।